ਬਹੁਤਾਤ ਅੰਦਰ ਸਮਝਾਉਣ ਵਾਸਤੇ, ਸਾਡੇ ਹਿਰਦਿਆਂ 'ਚ ਵਸਾਉਣ ਵਾਸਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਆਪਣੀ ਰਸਨਾ ਤੋਂ ਗੁਰੂ ਕੀ ਉਪਮਾ ਗੁਰਮਤਿ ਸਮਝਣ ਵਾਸਤੇ ਬੜੇ ਸੁੰਦਰ ਬੋਲ ਉਚਾਰਨ ਕੀਤੇ ਔਰ ਆਪਣੀ ਕਲਮ ਦੇ ਦੁਆਰਾ ਉਹਨਾਂ ਨੂੰ ਅੰਕਿਤ ਕਰ ਦਿੱਤਾ, ਲਿਖ ਦਿੱਤਾ। ਉਹ ਭਾਈ ਸਾਹਿਬ ਜੀ ਦੇ ਬਚਨਾਂ ਦੀ ਚੱਲ ਰਹੀ ਲੜੀਵਾਰ ਵਿਚਾਰ ਪੜ੍ਹਦੇ ਸੁਣਦੇ ਆ ਰਹੇ ਹਾਂ। ਭਾਈ ਗੁਰਦਾਸ ਸਾਹਿਬ ਅੱਜ ਕਿਰਪਾ ਕਰਦੇ ਨੇ, ਜੈਸੇ ਮਾਲਾ ਮੇਰ ਪੋਈਅਤ ਸਭ ਉੱਪਰ ਕੈ। ਭਾਈ ਗੁਰਦਾਸ ਸਾਹਿਬ ਕਹਿੰਦੇ ਸੰਸਾਰ ਦੇ ਅੰਦਰ ਜੀਵ ਜਿਹੜਾ ਨਾ ਹਉਮੈ ਕਰਦਾ ਹੈ ਕਿ ਮੈਂ ਬਹੁਤ ਵੱਡਾ ਹਾਂ। ਕੋਈ ਕੁੱਲ ਕਰਕੇ ਵੱਡੇ ਦੀ ਗੱਲ ਕਰਦਾ, ਮੇਰੀ ਕੁੱਲ ਬੜੀ ਵੱਡੀ ਹੈ। ਕੋਈ ਪਰਿਵਾਰ ਕਰਕੇ ਵੱਡੇਪਨ ਦਾ ਮਾਣ ਕਰਦਾ, ਮੇਰਾ ਪਰਿਵਾਰ ਬੜਾ ਵੱਡਾ ਹੈ। ਕੋਈ ਜਾਇਦਾਦ ਕਰਕੇ, ਧਨ ਕਰਕੇ ਇਸ ਗੱਲ ਦਾ ਮਾਨ ਹੰਕਾਰ ਕਰਦਾ ਹੈ, ਮੇਰੇ ਕੋਲ ਧਨ, ਮੇਰੇ ਕੋਲ ਜਾਇਦਾਦ ਬੜੀ ਹੈ। ਕੋਈ ਇਸ ਗੱਲ ਦਾ ਮਾਨ ਕਰਦਾ ਆਪਣੇ ਆਪ ਨੂੰ ਉੱਚਾ ਹੈ, ਬਈ ਮੇਰੀ ਪਹੁੰਚ ਬੜੀ ਦੂਰ ਤੱਕ ਹੈ। ਭਾਈ ਗੁਰਦਾਸ ਸਾਹਿਬ ਸਾਨੂੰ ਸਮਝਾਉਂਦੇ ਨੇ, ਕਹਿੰਦੇ ਜੈਸੀ ਮਾਲਾ ਮੇਰ ਪੋਈਅਤ ਸਭ ਉੱਪਰ ਕੈ। ਜਦੋਂ ਮਾਲਾ ਨੂੰ ਬਣਾਇਆ ਜਾਂਦਾ ਤੇ ਮਣਕਿਆਂ ਨੂੰ ਪਰੋਇਆ ਜਾਂਦਾ ਹੈ ਨਾ, ਤੇ ਮਾਲਾ ਦੇ ਮਣਕੇ ਪਰੋ ਕੇ ਇਹਨਾਂ ਦੇ ਉੱਪਰ ਸਿਰੇ ਤੇ ਇੱਕ ਮਣਕਾ ਪਰੋਇਆ ਜਾਂਦਾ, ਉਹਨੂੰ ਮੇਰੂ ਮਣਕਾ ਵੀ ਕਹਿੰਦੇ ਨੇ, ਮੁੱਖ ਮਣਕਾ ਵੀ ਕਹਿੰਦੇ ਨੇ। ਤੇ ਉਹ ਕਿਸੇ ਪਾਸਿਓਂ ਵੀ ਕੀਤੀ ਜਾਈ, ਉਹ ਗਿਣਤੀਓਂ ਬਾਹਰ ਰਹਿ ਜਾਂਦਾ ਹੈ, ਵਿੱਚ ਨਹੀਂ ਆਉਂਦਾ। ਸਭ ਤੋਂ ਉੱਪਰ ਸਿਮਰਨ ਸੰਗਿਆ ਮੈਂ ਨਾ ਆਵਤ ਵਡਾਈ ਕੈ। ਕਹਿੰਦੇ ਉਹ ਤਾਂ ਜਦੋਂ ਸਿਮਰਨ ਕਰੀਦਾ ਗਿਣਤੀ ਵਿੱਚ ਹੀ ਨਹੀਂ ਆਉਂਦਾ, ਉਹ ਅੱਗੇ ਇੱਧਰ ਉੱਧਰ ਲੰਘ ਜਾਂਦਾ, ਉਦੋਂ ਅੱਗੇ ਤੋਂ ਗਿਣਤੀ ਫਿਰ ਸ਼ੁਰੂ ਹੁੰਦੀ, ਪਿੱਛੇ ਉਦੋਂ ਮੁੱਕ ਜਾਂਦੀ। ਕਹਿੰਦੇ ਉਹਦਾ ਕੀ ਮਤਲਬ ਨਿਕਲਿਆ, ਜਿਹੜਾ ਕਿਸੇ ਪਾਸੇ ਵੀ ਨਹੀਂ ਆਉਂਦਾ, ਨਾ ਸੰਸਾਰ ਵਾਲੇ ਨਾ ਨਿਰੰਕਾਰ ਵਾਲੇ। ਕਿਉਂ? ਉਹਨੂੰ ਗੁਮਾਨ ਹੋ ਗਿਆ ਮੈਂ ਦੂਜਿਆਂ ਨਾਲੋਂ ਵੱਖਰਾ, ਵੱਡਾ ਹੈ, ਉੱਚਾ ਹੈ, ਮੇਰੇ ਕੋ ਧਨ ਬੜਾ, ਮੇਰੇ ਕੋ ਅਕਲ ਬੜੀ, ਮੇਰੇ ਕੋ ਜਾਇਦਾਦ ਬੜੀ।
ਉਹਨੂੰ ਆਪਣਾ ਗੁਮਾਨ ਹੋ ਗਿਆ। ਨਾ ਤਾਂ ਉਹ ਭਗਤਾਂ ਦੀ ਸ਼੍ਰੇਣੀ ਵਿੱਚ ਸਮਾਉਂਦਾ ਹੈ ਤੇ ਨਾ ਉਹ ਸੰਸਾਰੀਆਂ ਵਾਲੇ ਪਾਸੇ ਗਿਣਤੀ ਵਿੱਚ ਆਉਂਦਾ ਹੈ। ਦੋਨਾਂ ਪੱਖਾਂ ਤੋਂ ਰਹਿ ਗਿਆ, ਦੋਨਾਂ ਪਾਸਿਆਂ ਤੋਂ। ਨਾ ਤਾਂ ਉਹਦੇ ਕੋਲ ਮਨੁੱਖਾ ਸਰੀਰ ਰਹਿ ਜਾਂਦਾ ਹੈ, ਜਿਹੜੀ ਸਾਰਿਆਂ ਤੋਂ ਸਰਬੋਤਮ ਦੇਹੀ ਹੈ। ਅਵਰ ਜੂਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਕਦਾਰੀ। ਇਹ ਜਿਹੜਾ ਮਨੁੱਖਾ ਸਰੀਰ ਦੁਰਲੱਭ ਮਿਲਿਆ ਹੈ, ਇਹ ਉਹਦੇ ਕੋਲ ਨਹੀਂ ਰਹਿ ਜਾਂਦਾ। ਮੁਕਤ ਅੱਗੇ ਉਹ ਹੰਕਾਰ ਦੇ ਕਾਰਨ ਹੁੰਦਾ ਨਹੀਂ, ਤੇ ਉਹਦਾ ਫਾਇਦਾ ਕੀ ਹੋਇਆ ਉਹਦੇ ਵੱਡੇਪਨ ਦਾ? ਬਈ ਕਛ ਉਪਾਉ ਮੁਕਤ ਕਾ ਕਰ ਰੇ, ਉਹ ਤਾਂ ਕੀਤਾ ਨਹੀਂ, ਰੱਬ ਨੂੰ ਮਿਲਣ ਦਾ ਉਪਰਾਲਾ ਕੀਤਾ ਨਹੀਂ, ਦੋਨਾਂ ਪਾਸਿਆਂ ਤੋਂ ਰਹਿ ਗਿਆ। ਨਾ ਸੰਸਾਰ ਦੀ ਗਿਣਤੀ ਵਿੱਚ ਆਇਆ, ਨਾ ਨਿਰੰਕਾਰ ਦੀ ਗਿਣਤੀ ਵਿੱਚ ਆਇਆ, ਨਾ ਸੰਸਾਰ ਵਿੱਚ ਰਹਿ ਗਿਆ ਔਰ ਸਰੀਰ ਧਰ ਕੇ ਨਾ ਚੰਗੇ ਕਰਮ ਕੀਤੇ, ਉਹ ਹੰਕਾਰ ਦੇ ਵਿੱਚ ਰਿਹਾ, ਸੱਚਖੰਡ ਵਿੱਚ ਵੀ ਵਾਸਾ ਨਾ ਮਿਲਿਆ। ਦੋਨੇ ਪੱਖਾਂ ਤੋਂ ਗਿਣਤੀ ਤੋਂ ਰਹਿਤ ਰਹਿ ਗਿਆ, ਭਗਤਾਂ ਦੇ ਵਿੱਚ ਨਾ ਆਇਆ, ਉਸ ਗਿਣਤੀ ਦੇ ਵਿੱਚ ਨਾ ਆਇਆ। ਉਹ ਮੇਰੂ ਮਣਕੇ ਦੀ ਤਰ੍ਹਾਂ। ਭਾਈ ਸਾਹਿਬ ਕਹਿੰਦੇ ਤਾਂ ਕੀ ਹੋ ਗਿਆ? ਕਿਸ ਦੀ ਵਡਿਆਈ ਤੇ ਉਹ ਵਡਿਆਈ ਕਿਸ ਕੰਮ ਆ ਜਿਹਨੇ ਕਿਸੇ ਪਾਸੇ ਜੋਗਾ ਨਹੀਂ ਛੱਡਿਆ। ਭਾਈ ਗੁਰਦਾਸ ਸਾਹਿਬ ਅਗਲਾ ਪ੍ਰਮਾਣ ਦਿੰਦੇ, ਜੈਸੇ ਬਿਰਖਨ ਬਿਖੈ ਪੇਖੀਅਤ ਸਿੰਬਲ ਉੱਚੋ। ਕਹਿੰਦੇ ਸਾਰੀ ਬਨਸਪਤੀ ਨੂੰ ਦੇਖੀਦਾ ਹੈ ਤੇ ਬਨਸਪਤੀ ਦੇ ਅੰਦਰ ਸਾਰੀ ਬਨਸਪਤੀ ਨਾਲੋਂ ਜੰਗਲ ਦੇ ਅੰਦਰ ਸਿੰਬਲ ਦਾ ਰੁੱਖ ਸਭ ਤੋਂ ਉੱਚਾ ਹੈ, ਸਭ ਤੋਂ ਉੱਚਾ ਹੈ। ਉਹਨੂੰ ਮਹਾਰਾਜ ਨੇ ਬਾਣੀ ਅੰਦਰ ਵੀ ਬਚਨ ਕਹਿਆ, ਸਿੰਬਲ ਰੁੱਖ ਸਰਾਇਰਾ ਅਤ ਦੀਰਘ, ਦੀਰਘ ਮਾਇਨਾ ਵੱਡਾ ਹੁੰਦਾ, ਬਹੁਤ ਜ਼ਿਆਦਾ, ਅਤ ਦੀਰਘ ਅਤ ਮੁੱਚ ਉਹ ਜੇ ਆਵੈ ਆਸ ਕਰ ਜਾਹੇ ਨਿਰਾਸੇ ਕਿਤ। ਪੰਛੀ ਪਰਿੰਦੇ ਜਿਹੜੇ ਨੇ ਦੂਰੋਂ ਆਸ ਕਰਕੇ ਆਉਂਦੇ ਉਹਦੇ ਕੋਲ, ਉਹਨੂੰ ਸੂਹੇ ਰੰਗ ਦੇ ਫਲ ਫੁੱਲ ਜਿਹੇ ਲੱਗਦੇ ਨੇ ਤੇ ਦੂਰੋਂ ਦੌੜਦੇ ਹੋਏ ਆਉਂਦੇ ਆ ਮਧੂਮੱਖੀਆਂ ਤੇ ਪੰਛੀ। ਤੇ ਜਦੋਂ ਉਹਦੇ ਕੋਲ ਆਉਂਦੇ ਤੇ ਕੀ ਦੇਖਦੇ? ਫੁੱਲ ਬਕ ਬਕੇ, ਔਰ ਜਿਹੜੇ ਆ ਫੁੱਲਾਂ ਦੇ ਵਿੱਚ ਸੁਗੰਧੀ ਕੋਨੀ। ਸਿੰਮਲ ਰੁੱਖ ਸਰਾਇਰਾ ਅਤ ਦੀਰਗਤ ਮੁੱਚ, ਓਏ ਜੇ ਆਵੇ ਆਸ ਕਰ ਜਾਹੇ ਨਿਰਾਸੇ ਕਿਤ। ਫੁੱਲ ਫਿੱਕੇ, ਉਹਨਾਂ 'ਚ ਰਸ ਨਹੀਂ, ਤੇ ਫਲ ਉਹਦੇ ਬਕ ਬਕੇ, ਮਿਠਾਸ ਨਹੀਂ, ਸਵਾਦ ਨਹੀਂ। ਔਰ ਉਹ ਜਿਹੜੇ ਪੰਛੀ ਤੇ ਮਧੂ ਮੱਖੀਆਂ ਆਈਆਂ ਨਾ ਆਸ ਕਰਕੇ, ਉਹ ਜਾਹੇ ਨਿਰਾਸੇ ਕਿਤ, ਉੱਥੋਂ ਨਿਰਾਸ਼ਵਾਦੀ ਹੋ ਕੇ ਕਿਸੇ ਹੋਰ ਪਾਸੇ ਨੂੰ ਉਡਾਰੀ ਮਾਰ ਜਾਂਦੇ, ਉਹਦੇ ਕੋਲ ਨਹੀਂ ਰਹਿੰਦੇ। ਕੀ ਫਾਇਦਾ ਉਸ ਐਸੀ ਵਡਿਆਈ ਦਾ? ਮਹਾਰਾਜ ਕਹਿੰਦੇ ਆ, ਫੁੱਲ ਫਿੱਕੇ ਫਲ ਬਕ ਬਕੇ, ਕੰਮ ਨਾ ਆਵੇ ਪੱਤ, ਉਹਦੇ ਪੱਤੇ ਵੀ ਕਿਸੇ ਕੰਮ ਨਹੀਂ ਆਉਂਦੇ। ਉੱਚਾ ਹੈ, ਲੰਬਾ ਹੈ, ਨਾ ਉਹਦੀ ਛਾਂ ਸੰਘਣੀ ਬਈ ਕੋਈ ਛਾਵੇਂ ਬਹਿ ਜਾਵੇ। ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ, ਰਸ ਭਰਿਆ ਹੋਵੇ, ਮਿਠਾਸ ਹੋਵੇ, ਮਿੱਠੇ ਬੋਲ ਹੋਣ, ਅੰਦਰ ਰਸ ਹੋਵੇ ਤੇ ਅਤ ਦੀ ਨਿਰਮਾਨਤਾ ਹੋਵੇ, ਨੀਵਾਂਪਨ ਹੋਵੇ। ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤਤ। ਰਸ ਇਹ ਹੋਵੇ, ਫਲ ਇਹ ਹੋਵੇ, ਨਿਚੋੜ ਇਹ ਹੋਵੇ, ਤੇਰੇ ਜੀਵਨ ਨੂੰ ਗੁਣਾਂ ਦਾ ਫਲ ਹੋਵੇ। ਲਾਗੇ ਦੇ ਬ੍ਰਿਛ ਜਿੰਨੇ ਨੇ ਬੇਸ਼ੱਕ ਉਹ ਨਿੱਕੇ ਨੇ, ਪਰ ਉਹਨਾਂ ਨੂੰ ਫਲ ਲੱਗਾ ਹੈ। ਉਹ ਕਿਸੇ ਨੂੰ ਫਲ ਦਿੰਦੇ, ਕਿਸੇ ਨੂੰ ਸੁਗੰਧੀ ਦਿੰਦੇ, ਕਿਸੇ ਨੂੰ ਛਾਂ ਦਿੰਦੇ। ਭਾਈ ਗੁਰਦਾਸ ਸਾਹਿਬ ਵੀ ਕਹਿੰਦੇ ਨੇ, ਉਹ ਸਿੰਬਲ ਜਿਹੜਾ ਉੱਚੇ ਹੋਏ ਦਾ ਕੀ ਫਾਇਦਾ ਉਹਦਾ, ਜਿਹਦੇ ਤੋਂ ਕੋਈ ਵੀ ਵਰਸਾਇਆ ਨਹੀਂ ਗਿਆ, ਮੱਖੀਆਂ ਵੀ ਨਹੀਂ, ਪੰਛੀ ਵੀ ਨਹੀਂ, ਕੋਈ ਪਸ਼ੂ ਵੀ ਛਾਵੇਂ ਨਹੀਂ, ਔਰ ਕਿਸੇ ਕੰਮ ਨਹੀਂ ਆਇਆ। ਉਸ ਉਚਾਈ ਦਾ ਫਾਇਦਾ ਕੀ ਹੋਇਆ? ਉਸ ਤੇਰੀ ਅਕਲ ਦਾ ਫਾਇਦਾ ਕੀ ਹੋਇਆ, ਜਿਹੜੀ ਅਕਲ ਦੇ ਨਾਲ ਕਿਸੇ ਨੂੰ ਸੁੱਖ ਨਹੀਂ ਮਿਲਿਆ, ਕਿਸੇ ਦਾ ਜੀਵਨ ਨਹੀਂ ਸਵਰਿਆ। ਨਿਫਲ ਭਇਓ ਸੋ ਅਤ ਅਧਿਕਾਈ ਕਹਿ, ਕਹਿੰਦੇ ਉਹਦਾ ਬਹੁਤਾ ਵੱਡਾ ਹੋਣਾ, ਬਹੁਤੀ ਉੱਚਤਾਈ ਹੋਣੀ ਨਿਸਫਲ ਹੋ ਗਈ। ਕੋਈ ਜੀਵਨ ਫਲੀਭੂਤ ਨਾ ਹੋਇਆ, ਨਾ ਆਪਦਾ ਨਾ ਕਿਸੇ ਦਾ ਕੋਈ ਸਵਾਰਿਆ, ਸਾਰੀ ਜ਼ਿੰਦਗੀ ਅਜ਼ਾਈ ਗਵਾ ਦਿੱਤੀ। ਭਾਈ ਸਾਹਿਬ ਅਗਲਾ ਪ੍ਰਮਾਣ ਦਿੰਦੇ, ਜੈਸੇ ਚੀਲ ਪੰਛੁਨ ਮੈਂ ਉਡਤ ਆਕਾਸ਼ ਉਚਾਰੀ। ਭਾਈ ਗੁਰਦਾਸ ਸਾਹਿਬ ਕਹਿੰਦੇ ਚੀਲ ਜਿਵੇਂ ਆਕਾਸ਼ ਵਿੱਚ ਉੱਡਦੀ, ਚੀਲ ਦੇ ਵਿੱਚ ਮਹਾਂਪੁਰਸ਼ ਦੱਸਿਆ ਕਰਦੇ ਸਨ, ਇੱਥੇ ਚੀਲ ਦਾ ਅਰਥ ਵਿਦਵਾਨਾਂ ਨੇ ਇੱਲ ਹੀ ਕੀਤਾ ਹੋਇਆ, ਪਰ ਚੀਲ ਦਾ ਤੇ ਇੱਲ ਦਾ ਥੋੜ੍ਹਾ ਜਿਹਾ ਫਰਕ ਹੁੰਦਾ ਆਪਸ 'ਚ।
ਕਹਿੰਦੇ ਬਈ ਉਹ ਉੱਚੀ ਉੱਡਦੀ ਆ, ਬਹੁਤ ਉੱਚੀ, ਪੰਛੀਆਂ ਸਾਰਿਆਂ ਨਾਲੋਂ ਉੱਚੀ ਅਸਮਾਨ ਵਿੱਚ ਚਲੀ ਜਾਂਦੀ ਹੈ। ਇੰਨੀ ਉਚਾਈ ਤੇ ਗਈ, ਕੋਈ ਪੰਛੀ ਨਹੀਂ ਉੱਥੇ ਪਹੁੰਚ ਸਕਦਾ। ਤੇ ਭਾਈ ਸਾਹਿਬ ਕਹਿੰਦੇ ਆ ਉਚਾਈ ਤੇ ਜਾ ਕੇ, ਬੁਲੰਦੀ ਤੇ ਜਾ ਕੇ ਉਹਦਾ ਨਜ਼ਰੀਆ ਕੀ ਬਣਿਆ? ਉਚਾਈ ਤੇ ਜਾ ਕੇ, ਉੱਚੀ ਜਗ੍ਹਾ ਤੇ ਜਾ ਕੇ ਉਹਦੀ ਨਜ਼ਰ ਕਿਹੋ ਜਿਹੀ ਬਣੀ ਹੈ? ਭਾਈ ਗੁਰਦਾਸ ਸਾਹਿਬ ਕਹਿੰਦੇ ਆ ਹੀਰੇ ਮ੍ਰਿਤ ਪਿੰਜਰ ਉੱਚੋ ਮਤ ਪਾਈ ਕੈ। ਕਹਿੰਦੇ ਉੱਚੇ ਤਾਂ ਚਲੇ ਗਏ, ਉਚਾਈ ਤੇ ਜਾ ਕੇ ਵੇਖਦੀ ਕੀ ਆ ਥੱਲੇ, ਔਰ ਮਰਿਆ ਹੋਇਆ ਪਸ਼ੂ ਕਿੱਥੇ ਪਿਆ ਹੈ, ਉਹਦਾ ਪਿੰਜਰ ਸਰੀਰ ਕਿੱਥੇ ਪਿਆ ਹੈ, ਮੈਨੂੰ ਦਿਸੇ ਤੇ ਉੱਤੋਂ ਮੈਂ ਥੱਲੇ ਉਤਰਾਂ ਸਕਾਂ। ਉਸ ਉਚਾਈ ਤੇ ਚਲਾ ਗਿਆ, ਉੱਚੇ ਮਰਤਬੇ ਤੇ ਚਲਾ ਗਿਆ, ਬੜੀ ਉੱਚੀ ਪਦਵੀ ਤੇ ਚਲਾ ਗਿਆ। ਵੇਖਦਾ ਹੈ ਥੱਲੇ ਨੂੰ ਮਾੜੇਪਨ ਨੂੰ, ਬੁਰਿਆਈ ਨੂੰ, ਔਰ ਉਹ ਜਗ੍ਹਾ ਤੱਕਦਾ ਪਿਆ ਹੈ ਜਿੱਥੇ ਵਿਕਾਰ ਦੁਰਾਚਾਰ ਨੇ। ਭਾਈ ਗੁਰਦਾਸ ਸਾਹਿਬ ਕਹਿੰਦੇ ਇੱਲ ਵਾਲੀ ਮੱਤ ਆ ਗਈ, ਇੱਲ ਵਾਲੀ, ਔਰ ਉਚਾਈ ਤੇ ਜਾ ਕੇ ਵੀ ਉਹ ਥੱਲੇ ਮੁਰਦਾਰ ਲੱਭਦੀ ਏ, ਪਿੰਜਰ ਲੱਭਦੀ ਏ, ਹੱਡਾਂ ਰੋੜਿਆਂ ਨੂੰ ਝਾਕਦੀ ਏ। ਉਹ ਮਤ ਆ ਗਈ ਸੋ। ਭਾਈ ਗੁਰਦਾਸ ਸਾਹਿਬ ਚੌਥਾ ਪ੍ਰਮਾਣ ਦਿੰਦੇ, ਕਹਿੰਦੇ ਗਾਇਬੋ ਬੁਝਾਇਬੋ ਸੁਨਾਇਬੋ ਨਾ ਕਛੂ ਤੈਸੇ। ਕਹਿੰਦੇ ਕੋਈ ਗਾਉਣ ਵਾਲਾ, ਕੋਈ ਵਜਾਉਣ ਵਾਲਾ ਵਜੰਤਰੀ, ਕੋਈ ਸੁਣਨ ਵਾਲਾ, ਕੋਈ ਸੁਣਾਉਣ ਵਾਲਾ। ਭਾਈ ਗੁਰਦਾਸ ਸਾਹਿਬ ਕਹਿੰਦੇ ਇਸੇ ਤਰ੍ਹਾਂ ਕੋਈ ਕਹਿੰਦਾ ਵੀ ਮੇਰੇ ਕੋਲ ਬੜਾ ਵਜੰਤਰੀ ਦਾ ਗੁਣ ਹੈ, ਮੇਰੇ ਵਰਗਾ ਕੌਣ, ਉਹ ਦੂਜਿਆਂ ਨੂੰ ਵੱਖਰਾ ਹੋ ਬਹਿੰਦਾ। ਕੋਈ ਮੇਰੇ ਤਰ੍ਹਾਂ ਸੁਣਾਉਣ ਵਾਲਾ, ਉਹ ਕਹਿੰਦਾ ਮੈਂ ਤਾਂ ਇੰਨੇ ਗ੍ਰੰਥ ਪੜ੍ਹ ਕੇ ਤੁਹਾਨੂੰ ਸੁਣਾਉਣਾ, ਤੁਸੀਂ ਮੇਰਾ ਮੁਕਾਬਲਾ ਕੀ ਕਰੋਗੇ? ਔਰ ਸੁਣਾਉਣ ਵਾਲਾ, ਵਜਾਉਣ ਵਾਲਾ, ਤੇ ਤੀਜਾ ਕਹਿੰਦੇ ਨੇ ਗਾਉਣ ਵਾਲਾ, ਜਿਹਨੇ ਗਾਇਨ ਕਰਨਾ, ਉਹ ਗਾਇਨ ਕਰਦਾ ਪਿਆ ਹੈ। ਭਾਈ ਸਾਹਿਬ ਕਹਿੰਦੇ ਨਾ ਕਛੂ ਤੈਸੇ, ਜੇ ਅੰਦਰ ਸ਼ੁੱਧ ਵਿਚਾਰ ਨਹੀਂ, ਸ਼ੁੱਧ ਉਹਦਾ ਵਿਵਹਾਰ ਨਹੀਂ, ਉਹਦੇ ਵਜਾਉਣ ਨਾਲ, ਉਹਦੇ ਗਾਉਣ ਨਾਲ, ਉਹਦੇ ਸੁਣਾਉਣ ਨਾਲ ਕਿਸੇ ਇੱਕ ਦਾ ਜੀਵਨ ਸਵਰਿਆ ਨਹੀਂ ਤੇ ਉਹਦਾ ਜੀਵਨ ਵਿਅਰਥ ਹੈ। ਜੇ ਜੀਵਨ ਸਵਰਿਆ ਨਹੀਂ।
ਜੇ ਜੀਵਨ ਵਿੱਚ ਉੱਨਤੀ ਨਹੀਂ ਆਈ, ਕਈ ਵੇਰ ਵਜਾਉਣ ਵਾਲਾ ਕਮਾਈ ਗੁਰੂ ਦੀ ਖਾਂਦਾ ਹੈ, ਗੁਰੂ ਦੇ ਕੋਲ ਆਉਂਦਾ ਹੈ ਤੇ ਸੋਹਲੇ ਕਿਸੇ ਹੋਰ ਦੇ ਹੀ ਗਾਉਂਦਾ ਹੁੰਦਾ ਹੈ, ਅੱਛਾ ਕਿਸੇ ਹੋਰ ਨੂੰ ਹੀ ਦੱਸ ਰਿਹਾ ਹੁੰਦਾ ਹੈ। ਔਰ ਕਹਿੰਦੇ ਉਹ ਵੀ ਪ੍ਰਵਾਨ ਨਹੀਂ, ਗੁਰ ਉਪਦੇਸ਼ ਬਿਨਾ ਧ੍ਰਿਗ ਚਤੁਰਾਈ ਹੈ। ਕਹਿੰਦੇ ਜੇ ਗੁਰੂ ਦਾ ਉਪਦੇਸ਼ ਨਹੀਂ ਨਾ ਸੁਣਾਇਆ, ਹਿਰਦੇ 'ਚ ਵਸਾਇਆ, ਤੇ ਲਾਹਨਤ ਏ ਤੇਰੀ ਸਿਆਣਪ ਨੂੰ, ਇਹੋ ਜਿਹੀ ਸਿਆਣਪ ਨੂੰ ਜਿਹੜੀ ਦੂਜੇ ਪਾਸੇ ਲੈ ਕੇ ਤੁਰ ਪਈ ਹੈ। ਮਹਾਰਾਜ ਕਹਿੰਦੇ ਗਾਵਿਆ ਸੁਣਿਆ ਹਰ ਤਿਨ ਕਾ ਥਾਈ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਉਹਨਾਂ ਦਾ ਗਾਇਆ, ਉਹਨਾਂ ਦਾ ਸੁਣਿਆ ਗੁਰੂ ਥਾਏ ਪਾਉਂਦਾ ਹੈ, ਔਰ ਜਿਨ੍ਹਾਂ ਨੇ ਗੁਰੂ ਦੀ ਆਗਿਆ ਨੂੰ ਮੰਨਿਆ। ਨਹੀਂ ਤੇ ਜਿੰਨਾ ਮਰਜ਼ੀ ਸੰਸਾਰ ਵਿੱਚ ਜੋ ਮਰਜ਼ੀ ਕਰੀ ਜਾਏ। ਮਹਾਰਾਜ ਕਹਿੰਦੇ ਕਿਆ ਪੜੀਐ, ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਬੜਾ ਪੁਸਤਕਾਲ ਪੜ੍ਹ ਲਿਆ, ਬੜਾ ਪੁਸਤਕਾਲ ਸੁਣ ਲਿਆ, ਬੜੀਆਂ ਡਿਗਰੀਆਂ ਹਾਸਲ ਕਰ ਲਈਆਂ, ਬਹੁਤ ਚਤੁਰਾਈ ਆ ਗਈ, ਔਰ ਪੜ੍ਹਨ ਦੇ ਨਾਲ।